ਜਲੰਧਰ ਪੁਲਿਸ ਨੇ ਸ਼ਹਿਰ ਚ ਸਨਾਚਿੰਗ ਗਿਆ ਵਾਦਾਂਤਤ ਸ਼ਾਮਲੀ ਵਿਅਕਤੀ ਨੂੰ ਕੀਤਾ ਗ੍ਰਿਫਤਾਰ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜਲੰਧਰ ਪੁਲਿਸ ਨੇ ਦੱਸਿਆ ਕਿ ਖੰਸਤਾ ਸਟੇਡੀਅਮ ਨੇੜੇ ਤਿੰਨ ਮੋਟਰਸਾਈਕਲਸ ਉਾਰ ਵਿਅਕਤੀਆਂ ਨੇ ਇੱਕ ਵਿਅਕਤੀ ਤੋਂ ਮੋਬਾਈਲ ਫੋਨ ਅਤੇ ਕੁਝ ਨਕਦੀ ਖੋਹ ਦਾ ਮਾਮਲਾ ਸਾਹਮਣੇ ਆਇਆ ਹੈ ਮੋਟਰਸਾਈਕਲ ਤੇ ਕੋਈ ਨੰਬਰ ਪਲੇਟ ਨਹੀਂ ਸੀ ਜਾਂਚ ਦੌਰਾਨ ਜਲੰਧਰ ਪੁਲਿਸ ਨੇ ਦੱਸਿਆ ਕਿ ਮੁਲਜ਼ਮ ਦੀ ਪਛਾਣ ਜੇਮਸ ਮਸੀ ਪੁੱਤਰ ਬਬਲੂ ਮਸੀ ਬੂਟਾ ਮੰਡੀ ਜਲੰਧਰ ਵਜੋਂ ਹੋਈ ਹੈ ਪੁਲਿਸ ਨੇ ਜੇਮਸ ਨੂੰ ਗ੍ਰਿਫਤਾਰ ਕਰਕੇ ਮੋਟਰਸਾਈਕਲ ਹੀਰੋ ਹੰਡਾ ਸਪਲੈਂਡਰ 450 ਰੁ ਜੀ ਚੋਰ ਤੇ ਚਾਕੂ ਬਰਾਮਦ ਕੀਤਾ ਹੈ ਥਾਣਾ ਡਿਵੀਜ਼ਨ ਨੰਬਰ 4 ਦੀ ਪੁਲਿਸ ਨੇ ਮੁਲਜ਼ਮਾ ਖਿਲਾਫ ਐਫ ਆਈ ਆਰ ਦਰਜ ਕਰਕੇ ਮਾਮਲੇ ਦੀ ਅਗਰੇਰੀ ਜਾਂਚ ਸ਼ੁਰੂ ਕਰ ਦਿੱਤੀ ਹੈ ਬਿਊਰੋ ਰਿਪੋਰਟ ਜਲੰਧਰ 24 ਟੀਵੀ ਰਾਤੀ ਕੋਈ 10:30 ਵਜੇ ਐਸਐਚਓ ਡਿਵੀਜ਼ਨ 4 ਮੇ ਲਾਂਬੀ ਨਹੀਂ ਸੀ ਕੇਵੀ ਨਾਮ ਦੇ ਚੌਂਕ ਦੇ ਲੱਗੇ ਇਸ ਸਨੇਚਿੰਗ ਹੋਈ ਹੈ ਜੋ ਇਸ ਵਾਰਦਾਤ ਦੇ ਸੌਣ ਦੇ ਵਿੱਚ ਥਾਣਾ ਡਿਵੀਜ਼ਨ ਨੰਬਰ 4 ਤੋਂ ਏਐਸਆਈ ਪਿਆਰ ਸਿੰਘ ਸਮੇਤ ਉਸ ਪਾਰਟੀ ਮੌਕੇ ਤੇ ਪਹੁੰਚੀ ਸੀ ਤੇ ਜਿਹੜਾ ਮੌਕੇ ਤੇ ਪਹੁੰਚ ਕੇ ਜਿਹੜਾ ਉਹ ਸਨੇਚਿੰਗ ਕਰਨ ਵਾਲਾ ਜਿਹੜਾ ਕਿ ਇੱਕ ਸਨੇਚਰ ਸੀਗਾ ਉਹਨੂੰ ਇਮੀਡੀਏਟਲੀ ਜਿਹੜਾ ਹੈਗਾ ਉੱਥੇ ਮੌਕੇ ਦੇ ਉੱਤੇ ਕਾਬੂ ਕਰ ਲਿਆ ਸੀ ਜਿਹਦਾ ਨਾਮ ਮਜੀਆ ਵਿੱਚ ਸੀ ਹੈਗਾ ਔਰ ਪੁਲਿਸ ਕਾਰਵਾਈ ਕਰਦੇ ਹੋਏ ਜਿਹੜਾ ਵੱਡਾ ਹੀ ਮਕਦਮਾ ਹੈਗਾ ਵਿਕਾਸ ਗਰਦੀ ਜਿਹੜਾ ਕਿ ਵਿਕਟਮ ਹੈਗਾ ਵਾ ਉਹਦੇ ਬਿਆਨ ਦੇ ਉੱਤੇ ਪੁਲਿਸ ਨੇ ਜਿਹੜੀ ਹੈਗੀ ਹੈ ਅੱਜ 91 ਨੰਬਰ ਐਫ ਆਈ ਆਰ ਜਿਹੜੀ ਹੈਗੀ ਅਸੀਂ 82 24 ਨੂੰ ਦਰਜ ਕੀਤੀ ਹੈ ਭਿੰਦੇ ਅੰਡਰ ਸੈਕਸ਼ਨ 304 ਜੀ 3 ਪੀ ਐਨ ਐਸ ਦੇ ਤਹਿਤ ਦਰਜ ਕੀਤੀ ਹੈ ਤੋਂ ਫਿਲਹਾਲ ਇਸ ਮਕਦਮੇ ਦੇ ਵਿੱਚ ਜਿਹੜਾ ਹੈਗਾ ਵਾ ਦੋਸ਼ੀ ਜਮਜ ਸੀ ਜਿਹੜਾ ਹੈਗਾ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਹੈ ਔਰ ਉਹਦੇ ਕੋਲੋਂ ਜਿਹੜਾ ਇੱਕ ਜਿਹੜਾ ਸਨੇਚਿੰਗ ਵਿੱਚ ਵਰਤੇ ਆ ਗਿਆ ਮੋਟਰਸਾਈਕਲ ਉਹ ਬਰਾਮਦ ਹੋਇਆ ਤੇ ਦੂਸਰਾ ਜਿਹੜਾ ਦਾਕਟਰ ਜਿਹਨਾਂ ਡਰਾਫਟ ਉਤਾਰ ਕੇ ਸਨੇਚਿੰਗ ਕੰਧ ਤੇ ਦਾਕਟਰ ਸੀ ਬਰਾਮਦ ਕੀਤਾ ਹੈਗਾ ਨਾਲ ਹੀ ਇਹਦੇ ਨਾਲ ਜਿਹੜੇ ਦੋਵੇਂ ਤੇ ਇਹਦੇ ਸਾਥੀ ਸੀਗੇ ਕਪੂਲ ਜੀ ਅਸੀਂ ਉਹਨਾਂ ਨੂੰ ਵੀ ਆਇਡੈਂਟੀਫਾਈ ਕੀਤਾ ਹੈ ਜਿਹਨੂੰ ਵੀ ਅਸੀਂ ਜਲਦੀ ਫੜ ਲਾਂਗੇ ਤਾਂ ਜਿਹੜਾ ਜੈਮਿੰਗ ਸੀ ਹੈਗਾ ਜੀ ਇਹਦੇ ਖਿਲਾਫ ਪਹਿਲਾਂ ਹੀ ਦੋ ਕਦਮੇ ਦਰਜ ਹੈਗੇ ਨੇ ਇੱਕ ਐਕਸਟੈਂਸ਼ਨ ਅਸਬਿਧਮ ਕਦਮ ਹੈਗਾ ਇੱਕ ਐਨਡੀਪੀਐਸ ਅਗਲਾ ਕਦਮ ਹੈ ਨਹੀਂ ਸਨਅਤ ਤੋਂ ਲਾਗਦੇ ਕਦਮੇ ਆ ਔਰ ਇਹਨਾਂ ਬਕਾਇਦ ਇਹ ਜਿਹੜਾ ਬੰਦਾ ਹੈਗਾ ਇਹ ਪੀਯੂ ਆ ਉਹਨਾਂ ਨੂੰ ਉਡਾਉਣ ਨਾਮ ਕੱਢ ਦਿੱਤੀ